ਤੁਸੀਂ ਦੇਖ ਰਹੇ ਹੋ ਚੈਨਲ The AK News, ਮੈਂ ਹਾਂ ਰਾਜਵੀਰ ਕੌਰ। ਆਗੂ ਜਗਜੀਤ ਸਿੰਘ ਡੱਲੇਵਾਲ ਹਸਪਤਾਲ ਪਹੁੰਚਾਉਣ ਤੋਂ ਬਾਅਦ ਖਨੌਰੀ ਬਾਰਡਰ ਤੇ ਪੰਜ ਦਿਨ ਲਈ ਮਰਨ ਵਰਤ ਤੇ ਬੈਠੇ ਸੁਰਜੀਤ ਸਿੰਘ ਮਰਨ ਵਰਤ ਸਮਾਪਤ ਕਰਨ ਮਗਰੋਂ ਜਦੋਂ ਅੱਜ ਆਪਣੇ ਪਿੰਡ ਹਰਦੋ ਕੇ ਝੰਡੇ ਪਹੁੰਚੇ ਤਾਂ ਪਿੰਡ ਵਾਸੀਆਂ ਨੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਅਤੇ ਸਨਮਾਨ ਕੀਤਾ। ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ। ਦੇਖਦੇ ਰਹੋ ਚੈਨਲ The AK News. ਪੱਤਰਕਾਰ ਅਮਰੀਕ ਸਿੰਘ ਲੌਂਗੋਵਾਲ ਤੇ ਵਿੱਕੀ ਮਲਿਕ ਦੀ ਇਹ ਖਾਸ ਰਿਪੋਰਟ।
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।
ਸਾਹਮਣੇ ਵੇਖੋ।
ਦੇਖੋ, ਤੇਰਾਂ ਫਰਵਰੀ ਤੋਂ ਆਪਾਂ ਜਿਹੜੀਆਂ ਪਿਛਲੀਆਂ ਰਹਿੰਦੀਆਂ ਮੰਗਾਂ ਸਰਕਾਰ ਨੇ ਸਾਡੀਆਂ ਮੰਨੀਆਂ ਹੋਈਆਂ ਸੀ, ਉਹਨਾਂ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਔਰ ਕਿਸਾਨ ਮਜ਼ਦੂਰ ਮੋਰਚਾ ਨੇ ਸ਼ੰਭੂ, ਖਨੌਰੀ ਔਰ ਰਤਨਪੁਰਾ ਬਾਰਡਰ ਤੇ ਤਿੰਨ ਜਗ੍ਹਾ ਮੋਰਚੇ ਲਾਏ ਹੋਏ ਸੀਗੇ ਔਰ ਅਠਾਰਾਂ ਫਰਵਰੀ ਤੱਕ ਸਾਡੀ ਜਿਹੜੀ ਸਰਕਾਰ ਨਾਲ ਗੱਲਬਾਤ ਚੱਲੀ ਆ। ਲੇਕਿਨ ਅਠਾਰਾਂ ਫਰਵਰੀ ਤੋਂ ਬਾਅਦ ਜਦੋਂ ਸਾਡਾ ਵੀਰ ਸ਼ੁਭਕਰਨ ਜਿਹੜਾ ਵਾ ਬੱਲੋ ਖਨੌਰੀ ਵਿਖੇ ਸ਼ਹੀਦ ਕਰ ਦਿੱਤਾ ਗਿਆ ਫੋਰਸਾਂ ਵੱਲੋਂ, ਉਸ ਤੋਂ ਬਾਅਦ ਗੱਲਬਾਤ ਦਾ ਸਿਲਸਿਲਾ ਟੁੱਟਿਆ ਔਰ ਪਿਛਲੇ ਲਗਭਗ ਅਠਾਰਾਂ ਫਰਵਰੀ ਤੋਂ ਕੋਈ ਸਰਕਾਰ ਨੇ ਗੱਲਬਾਤ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਨਹੀਂ ਕੀਤੀ ਕਿ ਸਾਡੇ ਦੇਸ਼ ਦੇ ਕਿਸਾਨ ਮਜ਼ਦੂਰ ਇਹਨਾਂ ਬਾਰਡਰਾਂ 'ਤੇ ਬੈਠੇ ਨੇ। ਇਹਨਾਂ ਬਾਰਡਰਾਂ 'ਤੇ ਬੈਠਣ ਤੋਂ ਇਲਾਵਾ ਵੀ ਜਿਹੜੇ ਸਾਡੀਆਂ ਦੂਜੇ ਸੰਗਠਨ ਨੇ ਸਾਊਥ ਵਿੱਚ ਜਾਂ ਹੋਰਨਾਂ ਸਟੇਟਾਂ ਵਿੱਚ ਸਮੇਂ-ਸਮੇਂ ਤੇ ਪ੍ਰਦਰਸ਼ਨ ਕਰਦੇ ਰਹੇ, ਲੇਕਿਨ ਗੂੰਗੀ ਬਹਿਰੀ ਸਰਕਾਰ ਜਾਗੀ ਨਹੀਂ।
ਉਸ ਨੂੰ ਜਗਾਉਣ ਵਾਸਤੇ ਐਸਕੇਐਮ ਨੋਨ ਪੋਲੀਟੀਕਲ ਨੇ ਔਰ ਕੇਐਮਐਮ ਨੇ ਇੱਕ ਫੈਸਲਾ ਲਿਆ ਕਿ ਆਪਾਂ ਨੂੰ ਇਹਨੂੰ ਗਹਿਰੀ ਨੀਂਦ ਤੋਂ ਜਗਾਉਣ ਵਾਸਤੇ ਆਪਾਂ ਨੂੰ ਆਪਣੀ ਕੁਰਬਾਨੀ ਜਿਹੜੀ ਆ ਉਹ ਦੇਣੀ ਚਾਹੀਦੀ ਆ। ਉਸ ਵਾਸਤੇ ਫੈਸਲਾ ਹੋਇਆ ਸੀ ਕਿ ਛੱਬੀ ਨਵੰਬਰ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਖਨੌਰੀ ਵਿਖੇ ਮਰਨ ਵਰਤ ਤੇ ਬੈਠਣਗੇ। ਅਗਰ ਆਪਾਂ ਸੱਚੇ ਕਾਰਜ ਵਾਸਤੇ ਲੜਦੇ ਹਾਂ ਤੇ ਜਿੱਤ ਹਮੇਸ਼ਾ ਸੱਚ ਦੀ ਹੁੰਦੀ ਆ। ਔਰ ਉਸ ਦਿਨ ਦਾਸ ਦਾ ਪਹਿਲਾਂ ਵੀ ਦੂਸਰਾ ਨੰਬਰ ਸੀ ਡੱਲੇਵਾਲ ਸਾਹਿਬ ਦੀ ਸ਼ਹੀਦੀ ਤੋਂ ਬਾਅਦ, ਔਰ ਉਸ ਟਾਈਮ ਜਿਹੜਾ ਵਾ ਮੋਰਚੇ ਨੇ ਮੈਨੂੰ ਇਸ ਕਾਬਲ ਸਮਝਿਆ ਔਰ ਮੈਨੂੰ ਉਹ ਸੇਵਾ ਦਿੱਤੀ। ਉਸੇ ਜਗ੍ਹਾ ਜਿੱਥੇ ਡੱਲੇਵਾਲ ਸਾਹਿਬ ਨੇ ਬੈਠਣਾ ਸੀਗਾ, ਉੱਥੇ ਮੈਂ ਬੈਠਾ। ਔਰ ਜਦੋਂ ਸਰਕਾਰ ਨੂੰ ਪਤਾ ਲੱਗ ਗਿਆ ਕਿ ਇਹ ਗੇਮ ਉਲਟੀ ਪੈ ਗਈ ਆ, ਉਦੋਂ ਮੀਟਿੰਗਾਂ ਦਾ ਦੌਰ ਚੱਲਿਆ। ਔਰ ਸਾਡੀ ਇੱਕ ਹੀ ਮੰਗ ਸੀ ਕਿ ਸਭ ਤੋਂ ਪਹਿਲਾਂ ਮੰਗਾਂ ਤਾਂ ਸਾਡੀਆਂ ਹੈਗੀਆਂ ਕੇਂਦਰ ਸਰਕਾਰ ਨਾਲ, ਭਾਵੇਂ ਕੇਂਦਰ ਦੇ ਇਸ਼ਾਰੇ 'ਤੇ ਬੈਠੀ ਆ। ਸੋ ਸਾਡੀ ਪਹਿਲੀ ਮੰਗ ਸੀ ਕਿ ਸਰਦਾਰ ਸਾਡੇ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਖਨੌਰੀ ਬਾਰਡਰ 'ਤੇ ਲਿਆਂਦਾ ਜਾਵੇ, ਜਿਸ ਤਰ੍ਹਾਂ ਉਹਨੂੰ ਖੜਿਆ ਵਾ। ਸੋ ਸਰਕਾਰ ਸਾਡੇ ਰੋਹ ਦੇ ਅੱਗੇ ਝੁਕੀ। ਉਹ ਜਦੋਂ ਡੱਲੇਵਾਲ ਜੀ ਬਾਹਰ ਆਏ, ਸਾਡੀ ਬੜੀ ਲੰਬੀ ਚੌੜੀ ਮੀਟਿੰਗ ਚੱਲੀ, ਉਸ ਤੋਂ ਫੋਰਮ ਦੀਆਂ ਮੀਟਿੰਗਾਂ ਚੱਲੀਆਂ ਕਿ ਜੋ ਤੈਅ ਪ੍ਰੋਗਰਾਮ ਸੀਗਾ ਕਿ ਸਭ ਤੋਂ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਹੀ ਬੈਠਣਗੇ, ਉਸ ਤੋਂ ਬਾਅਦ ਦੂਸਰੇ, ਕਿਉਂਕਿ ਸਰਕਾਰ ਜਿਹੜੀ ਆ ਜਿਸ ਤਰ੍ਹਾਂ ਦੀਆਂ ਸਰਕਾਰ ਦਾ ਸੁਭਾਅ ਆ, ਕੋਸ਼ਿਸ਼ ਤਾਂ ਸਾਡੀ ਹੋਊਗੀ ਆਪਾਂ ਐਡੇ ਵੱਡੇ ਆਗੂ ਨੂੰ ਨਾ ਗਵਾਈਏ, ਪਹਿਲਾਂ ਹੀ ਗੱਲਬਾਤ ਅਗਰ ਸਿਲਸਿਲਾ ਸਰਕਾਰ ਆਉਂਦੀ ਆ ਉਹ ਚਲਾਈਏ। ਔਰ ਲੇਕਿਨ ਦੇਖੋ, ਇੱਕ ਆਗੂ ਨੇ ਪ੍ਰਣ ਕਰ ਲਿਆ ਕਿ ਮੈਂ ਆਪਣੇ ਸਮਾਜ ਵਾਸਤੇ, ਆਪਣੇ ਲੋਕਾਂ ਵਾਸਤੇ ਆਪਣੇ ਪ੍ਰਾਣਾਂ ਦੀ ਆਹੂਤੀ ਦਊਂਗਾ। ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਨੇ ਇੱਕ ਧਰਮ ਨੂੰ ਬਚਾਉਣ ਵਾਸਤੇ ਆਪਣਾ ਸੀਸ ਕਟਾਤਾ ਸੀਗਾ। ਮੈਨੂੰ ਲੱਗਦਾ ਜਦੋਂ ਇਰਾਦੇ ਇੰਨੇ ਪੱਕੇ ਹੋਣ ਨਾ, ਸਰਕਾਰਾਂ ਡੋਲਦੀਆਂ ਨੇ ਔਰ ਲੋਕਾਂ ਦਾ ਸਾਥ ਹੀ ਮਿਲਦਾ ਵਾ। ਮੈਨੂੰ ਸਰਕਾਰ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਮੰਗਾਂ ਮੰਨੀਆਂ ਹੋਈਆਂ ਨੇ, ਜੇ ਤੇ ਕੋਈ ਨਵੀਂ ਮੰਗ ਆ ਨਾ। ਦੂਜੀ ਗੱਲ ਆ, ਇਹਨਾਂ ਮੰਗਾਂ 'ਚੋਂ ਕੋਈ ਵੀ ਮੰਗ ਸਰਕਾਰ ਸਾਨੂੰ ਟੇਬਲ 'ਤੇ ਬਹਿ ਕੇ ਝੂਠਿਆਂ ਕਰ ਦੇ ਕਿ ਇਹ ਮੰਗ ਜਿਹੜੀ ਤੁਹਾਡੀ ਗਲਤ ਆ, ਉਹ ਨਹੀਂ ਆ, ਆਪਾਂ ਉਹਨੂੰ ਕੱਟ ਦਾਂਗੇ, ਲੇਕਿਨ ਮੰਗਾਂ ਜ਼ਰੂਰ ਮੰਨੇ।
ਪ੍ਰਧਾਨ ਜੀ, ਜਿਹੜਾ ਦਿੱਲੀ ਜਾਣ ਦਾ ਵਿਚਾਰ ਕੀਤਾ ਤੁਸੀਂ, ਕੀ ਲੱਗਦਾ ਜਿਹੜੇ ਕਿਸਾਨ ਆ, ਜਿਸ ਤਰ੍ਹਾਂ ਪਹਿਲਾਂ ਅੰਦੋਲਨ ਸੀ ਉਸ ਤਰ੍ਹਾਂ ਲੋਕੀ ਜੁੜਨਗੇ ਇਹਦੇ ਨਾਲ?
ਦੇਖੋ, ਇਹ ਹੁਣ ਲੋਕਾਂ 'ਤੇ ਨਿਰਭਰ ਕਰਦਾ, ਲੋਕਾਂ ਦੀ ਲੜਾਈ ਆ, ਲੋਕਾਂ ਨੂੰ ਇਹ ਲੜਾਈ ਨੂੰ ਸਮਝਣਾ ਚਾਹੀਦਾ ਲੜਾਈ ਹੈ ਕੀ ਆ, ਉਹ ਲੋਕਾਂ ਨੂੰ ਉਹ ਵੀ ਆਗੂਆਂ ਨੂੰ ਸਮਝਣਾ ਚਾਹੀਦਾ। ਅਸੀਂ ਇਹ ਕਹਿੰਦੇ ਕਿ ਜਿਹੜਾ ਅੰਦੋਲਨ ਆ ਉਹਦੇ 'ਚ ਆਗੂ ਆਪਣੀ ਸ਼ਹਾਦਤਾਂ ਦੇਣ ਤਾਂ ਕਿ ਲੋਕਾਂ ਅੱਗੇ ਉਦਾਹਰਣ ਪੇਸ਼ ਹੋ ਸਕੇ। ਅਗਰ ਭਗਤ ਸਿੰਘ ਫਾਂਸੀ 'ਤੇ ਚੜ੍ਹਿਆ ਸੀ, ਲੋਕਾਂ ਆਜ਼ਾਦੀ ਵਾਸਤੇ ਚੜ੍ਹਿਆ ਸੀਗਾ, ਸਾਡੇ 'ਤੇ ਇਹ ਬਲੇਮ ਨਾ ਲੱਗੇ ਕਿ ਲੋਕਾਂ ਸਰਕਾਰਾਂ ਗਲਤ ਪ੍ਰਚਾਰ ਕਰਦੀਆਂ ਕਿ ਲੋਕਾਂ ਦੇ ਬੱਚੇ ਅੱਗੇ ਕਰਾ ਕੇ ਮਰਵਾ ਦਿੰਦੇ ਨੇ। ਸੋ ਇਸ ਵਾਰ ਇਹ ਆਇਦ ਕੀਤਾ ਗਿਆ। ਸ਼ੰਭੂ ਬਾਰਡਰ ਤੋਂ ਮੈਨੂੰ ਲੱਗਦਾ ਸੀਨੀਅਰ ਲੀਡਰਸ਼ਿਪ ਕੱਲ੍ਹ ਜਿਹੜੀ ਪੀਸੀ ਹੋਈ, ਪ੍ਰੈਸ ਕਾਨਫਰੰਸ ਹੋਈ ਆ, ਉਹ 'ਚ ਪੰਧੇਰ ਸਾਹਿਬ ਨੇ ਆਖਿਆ ਕਿ ਸੀਨੀਅਰ ਲੀਡਰਸ਼ਿਪ ਜਿਹੜੀ ਆ ਉਹ ਜਥਿਆਂ ਦੇ ਰੂਪ 'ਚ ਅੱਗੇ ਜਾਊਗੀ। ਮੈਨੂੰ ਲੱਗਦਾ ਕਿ ਇਹ ਮੌਕਾ ਆ ਗਿਆ ਹੁਣ ਪੰਜਾਬ ਦੇ ਲੋਕਾਂ ਨੂੰ ਸੋਚਣਾ ਕਿ ਆਪਾਂ ਆਪਣੀਆਂ ਮੰਗਾਂ ਵਾਸਤੇ ਲੜਨਾ ਜਾਂ ਆਪਾਂ ਆਪਣੇ ਉਹਨਾਂ ਸਵਾਰਥੀ ਨੇਤਾਵਾਂ ਵਾਸਤੇ, ਆਪਣਾ ਸਵਾਰਥੀ ਆਗੂਆਂ ਵਾ ਕਿਸਾਨ ਆਗੂਆਂ ਦੇ ਨਾਲ ਚੱਲਣਾ। ਇਹ ਹੁਣ ਲੋਕਾਂ ਨੂੰ ਸੋਚਣਾ ਪੈਣਾ, ਲੋਕ ਸੋਚਣਗੇ।
ਪ੍ਰਧਾਨ ਜੀ, ਜਦੋਂ ਡਰੇ ਆ ਉਹਨਾਂ ਕੋਲ।
ਵਾਧਾ ਪਿਆ ਵਾ।
ਦੇਖੋ, ਜਿੰਨਾ ਚਿਰ ਉਸ ਪਰਮਾਤਮਾ ਦਾ ਆਸ਼ੀਰਵਾਦ ਆ, ਅਗਰ ਆਪਾਂ ਸੱਚ ਹੱਕ ਦੀ ਲੜਾਈ ਲੜ ਰਹੇ ਹਾਂ, ਓਨਾ ਚਿਰ ਕੋਈ ਸਰਕਾਰ, ਕੋਈ ਵੀ ਜਿਹੜਾ ਸੰਗਠਨ ਆ, ਉਹ ਇਹਨਾਂ ਅੰਦੋਲਨ ਥੱਲੇ ਨਹੀਂ ਕਰ ਸਕਦਾ। ਇਹ ਪਹਿਲੋਂ ਤੋਂ ਤੈਅ ਸੀਗਾ। ਮੇਰੀ ਔਰ ਜਗਜੀਤ ਸਿੰਘ ਡੱਲੇਵਾਲ ਦੀ ਇੱਕ ਮਹੀਨਾ ਪਹਿਲੋਂ ਆਪਣੀ ਗਹਿਨ ਵਿਚਾਰ ਚਰਚਾ ਤੋਂ ਬਾਅਦ ਇਹ ਫੋਰਮ 'ਚ ਰੱਖਿਆ ਗਿਆ, ਫੈਸਲਾ ਫੋਰਮ ਨੇ ਮੰਨ ਲਿਆ ਔਰ ਆਲਰੇਡੀ ਆਪਾਂ ਮੈਂਟਲੀ ਪ੍ਰਪੇਅਰ ਸੀਗੇ ਕਿ ਆਪਣੇ ਆਪ ਨੂੰ ਕੁਰਬਾਨ ਕਰਨ ਵਾਸਤੇ। ਸਰਕਾਰ ਚਾਲਾਂ ਚੱਲਦੀ ਹੁੰਦੀ ਆ, ਜਦੋਂ ਲੜਾਈ ਦੇ ਮੈਦਾਨ 'ਚ ਹੋਈ ਹੈ ਨਾ, ਲੜਾਈ ਉਹੀ ਯੋਧਾ ਜਿੱਤਦਾ ਵਾ ਜਿਹੜਾ ਲੜਾਈ ਦੇ ਮੈਦਾਨ ਵਿੱਚ ਫੈਸਲਾ ਕਰੇ, ਸਹੀ ਫੈਸਲਾ ਕਰੇ, ਉਹ ਜਿੱਤਦਾ। ਔਰ ਉਹ ਫੈਸਲਾ ਸਹੀ।
ਕੇਂਦਰ ਸਰਕਾਰ ਨਾਲ ਕੋਈ ਗੱਲਬਾਤ?
ਕੇਂਦਰ ਨਾਲ ਹਾਲ ਤੱਕ ਕੋਈ ਵੀ ਇਹੋ ਜਿਹੀ ਗੱਲਬਾਤ ਦਾ ਸਾਨੂੰ ਕੋਈ ਆਫੀਸ਼ੀਅਲੀ ਸੱਦਾ ਨਹੀਂ ਆਇਆ। ਪੰਜਾਬ ਸਰਕਾਰ ਦੇ ਅਧਿਕਾਰੀ ਜ਼ਰੂਰ ਕਹਿੰਦੇ ਕਿ ਆਪਾਂ ਤੁਹਾਡਾ ਸੁਨੇਹਾ ਲਾਇਆ ਹੋਇਆ ਵਾ, ਕੇਂਦਰ ਸਰਕਾਰ ਨਾਲ ਤੁਹਾਡੀ ਜਲਦੀ ਗੱਲਬਾਤ ਕਰਾਵਾਂਗੇ। ਮੈਨੂੰ ਅਧਿਕਾਰੀਆਂ ਦੀਆਂ ਗੱਲਾਂ ਤੇ ਜਿੰਨਾ ਚਿਰ ਚਿੱਠੀ ਨਾ ਆਵੇ ਓਨਾ ਚਿਰ ਵਿਸ਼ਵਾਸ ਕਰਨ ਦਾ ਮੈਨੂੰ ਲੱਗਦਾ ਕੋਈ ਤੁਕ ਨਹੀਂ ਗਾ। ਜਦੋਂ ਵੀ ਚਿੱਠੀ ਆਊਗੀ ਸਾਰਿਆਂ ਦੇ ਸਾਹਮਣੇ ਆਪਾਂ ਦੱਸਾਂਗੇ।
ਪਹਿਲਾਂ ਵੀ ਕੁਝ ਮੀਟਿੰਗਾਂ ਤੁਹਾਡੀਆਂ ਹੋਈਆਂ ਨੇ।
ਦੇਖੋ, ਚਾਰ ਮੀਟਿੰਗਾਂ ਹੋਈਆਂ ਸੀ, ਲੇਕਿਨ ਉਹ ਬੇਸੱਟ ਬੇਸਟਾ ਰਹੀਆਂ, ਕਿਉਂਕਿ ਸਰਕਾਰ ਜਦੋਂ ਪੂਰੀ ਫੁੱਲ ਫਲੈਜ ਪਾਵਰ 'ਚ ਹੁੰਦੀ ਹੈ ਨਾ ਸੈਂਟਰ ਦੇ ਵਿੱਚ, ਉਹਦੇ ਹੰਕਾਰ ਜਿਹੜਾ ਉਹ ਕੰਮ ਆਉਂਦਾ ਕਿ ਆਪਾਂ ਯਾਰ ਅਸੀਂ ਲੋਕ ਤਾਂ ਕੀੜੇ ਮਕੌੜੇ ਲੱਗਦੇ ਉਹਨਾਂ ਨੂੰ, ਕਿ ਇਹਦੀਆਂ ਮੰਗਾਂ ਆਪਾਂ ਕਿਉਂ ਮੰਨਣੀਆਂ। ਦੂਜੀ ਗੱਲ ਹੈ, ਇਹ ਸਰਕਾਰ ਆ ਕਾਰਪੋਰੇਟ ਘਰਾਣਿਆਂ ਦੀ। ਇਹ ਸਰਕਾਰ ਅੱਸੀ ਪਰਸੈਂਟ ਲੋਕਾਂ ਦੀ ਨੁਮਾਇੰਦਗੀ ਨਹੀਂ ਕਰਦੀ, ਵੋਟਾਂ ਸਾਡੀਆਂ ਲੈ ਕੇ ਜਿੱਤਦੀ ਆ, ਲੇਕਿਨ ਸਰਕਾਰ ਜਿਹੜੀ ਆ ਉਹ ਕਾਰਪੋਰੇਟ ਘਰਾਣਿਆਂ ਦੇ ਕਹਿਣ ਤੇ ਹੀ ਚੱਲਦੀ ਆ, ਉਹਨਾਂ ਦੇ ਕਹਿਣ ਤੇ ਜਿਹੜੀਆਂ ਉਹਦੀਆਂ ਗੱਲਾਂ ਨੇ ਉਹ ਮੰਨਦੀ ਆ, ਉਹਨਾਂ ਦੇ ਕਹਿਣ ਤੇ ਕਾਨੂੰਨ ਬਣਦੇ ਨੇ। ਔਰ ਮੈਨੂੰ ਲੱਗਦਾ ਸਾਡੀ ਲੜਾਈ ਅਸਲੀ ਜਿਹੜੀ ਆ ਕਾਰਪੋਰੇਟ ਘਰਾਣਿਆਂ ਦੇ ਨਾਲ।
ਇਹ ਕਹਿੰਦੇ ਪੰਜਾਬ ਦੇ ਕਿਸਾਨ ਹੀ ਆ, ਕਿ ਪੰਜਾਬ ਦੇ ਕਿ ਪੂਰੇ ਇੰਡੀਆ ਦੇ ਵੀ ਕਿਸਾਨ ਨੇ?
ਦੇਖੋ, ਪੂਰੇ ਹਿੰਦੁਸਤਾਨ ਦੇ ਮੈਂ ਤੁਹਾਨੂੰ ਆਪਣੇ ਫੋਨ 'ਚ ਫੋਟੋਆਂ ਦਿਖਾ ਦਿੰਦਾ। ਸਾਊਥ ਵਿੱਚ ਛੇ ਤਰੀਕ ਤੋਂ ਜਿਹੜਾ ਸੌ ਸੌ ਬੰਦਾ ਜਿਹੜਾ ਵਾ, ਕੱਲ੍ਹ ਸਾਨੂੰ ਮੈਸੇਜ ਆਇਆ ਮੈਨੂੰ ਰਾਤ, ਜਿਹੜੇ ਸਾਡੇ ਸਾਊਥ ਦੀ ਲੀਡਰਸ਼ਿਪ ਆ, ਆਂਧਰਾ, ਕਰਨਾਟਕਾ ਔਰ ਹੋਰ ਜਿਹੜੇ ਆ ਯੂਪੀ ਵਾਲੇ ਦੇ ਇੱਧਰ ਆ ਹੀ ਰਹੇ ਨੇ, ਉਹਨਾਂ ਨੇ ਸੌ ਸੌ ਬੰਦਾ ਜਿਹੜਾ ਭੁੱਖ ਹੜਤਾਲ ਤੇ ਬੈਠੂਗਾ। ਉਹ ਕਿੰਨੇ ਚਿਰ ਵਾਸਤੇ ਬੈਠਦੇ ਆ, ਉਹ ਮੈਸੇਜ ਮੇਰੇ ਕੋਲ ਹਾਲੇ ਪਹੁੰਚਿਆ ਨਹੀਂ, ਕਿਉਂਕਿ ਮੈਨੂੰ ਮੋਰਚੇ ਨੇ ਦੋ ਦਿਨ ਛੁੱਟੀ ਦਿੱਤੀ ਸੀ ਕਿ ਆਪਣੇ ਘਰ ਆਰਾਮ ਕਰਕੇ ਆ ਜਾ, ਤੇ ਤਾਂ ਕਿ ਜਦੋਂ ਅੱਗੇ ਜਦੋਂ ਵੀ ਕੋਈ ਗੱਲਬਾਤ ਸਰਕਾਰ ਨਾਲ ਚੱਲੇ, ਕਿਉਂਕਿ ਡੱਲੇਵਾਲ ਸਾਹਿਬ ਨੇ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਆ ਕਿ ਸਰਕਾਰ ਨਾਲ ਗੱਲਬਾਤ ਹੋਊਗੀ ਜਾਂ ਦੂਜੀਆਂ ਸਟੇਟਾਂ ਜਾਣਾ ਪਊਗਾ, ਤੇ ਉਹ ਦਾਸ ਨੂੰ ਜਾਣਾ ਪੈਣਾ ਵਾ, ਕਿਉਂਕਿ ਜਿੰਨਾ ਚਿਰ ਉਹ ਬੈਠੇ ਨੇ ਆਪਾਂ ਨੂੰ ਉਹਨਾਂ ਦੇ ਸਲਾਮਤੀ ਵਾਸਤੇ ਦੁਆ ਕਰਨੀ ਚਾਹੀਦੀ ਆ। ਔਰ ਮੋਰਚੇ ਦੀ ਜਿੱਤ ਵਾਸਤੇ ਜਿੰਨੀ ਵੱਧ ਤੋਂ ਵੱਧ ਗਿਣਤੀ ਖਨੌਰੀ ਸ਼ੰਭੂ ਦੇ ਪਹੁੰਚਦੀ ਆ ਉਨੀ ਪਹੁੰਚਦੀ ਕਰੋ। ਜਦੋਂ ਸਰਕਾਰ ਨੂੰ ਰਿਪੋਰਟਾਂ ਜਗਰਾਉਂ ਸੰਗਰੂਰ ਕੋਠੀ ਦਾ ਘਿਰਾਓ ਤੋਂ ਕਿਉਂ ਸਰਕਾਰ ਭੱਜੀ, ਕਿ ਰਿਪੋਰਟਾਂ ਆਈਆਂ ਕਿ ਲੱਖਾਂ ਦਾ ਇਕੱਠ ਉੱਥੇ ਹੋਣਾ, ਔਰ ਜਦੋਂ ਵੀ ਮੋਰਚਿਆਂ 'ਚ ਇਕੱਠ ਹੋਊਗਾ ਉਦੋਂ ਹੀ ਇਹ ਸਰਕਾਰ ਜਿਹੜੀ ਝੁਕੂਗੀ। ਔਰ ਮੈਂ ਇਹ ਕਹਿਣਾ ਕਿ ਜ਼ਰੂਰ ਅੱਧਾ ਘੰਟਾ ਮੋਬਾਈਲ ਆਪਣੇ ਤੇ ਇਹ ਜੋ ਅੰਦੋਲਨ ਚੱਲ ਰਿਹਾ, ਜੋ ਸਾਡੀਆਂ ਮੰਗਾਂ ਨੇ, ਜੋ ਸਰਕਾਰ ਦੀਆਂ ਨੀਤੀਆਂ ਉਹਨਾਂ ਨੂੰ ਜ਼ਰੂਰ ਪੜ੍ਹੋ। ਅੱਧਾ ਘੰਟਾ ਜ਼ਰੂਰ ਜਿਹੜਾ ਸੋਸ਼ਲ ਮੀਡੀਆ ਤੋਂ ਮੋਬਾਈਲ ਤੇ ਇਹ ਜ਼ਰੂਰ ਕਰੋ, ਬਾਕੀ ਸਾਰਾ ਦਿਨ ਕਰ ਦੋ। ਉਹ ਇਸ ਖਨੌਰੀ ਬਾਰਡਰ ਤੇ ਹੋਊਗਾ। ਬਾਕੀ ਜਿਹੜੀਆਂ ਸਟੇਟਾਂ ਨੇ ਉਹ ਸਾਡੇ ਸਪੋਰਟ ਦੇ ਵਿੱਚ ਪ੍ਰੋਗਰਾਮ ਦੇ ਰਹੀਆਂ, ਕੋਈ ਵਿਧਾਨ ਸਭਾ ਵੱਲ ਨੂੰ ਘਿਰਾਓ ਕਰਨ ਜਾ ਰਿਹਾ, ਕੋਈ ਜੋ ਜੋ ਵੀ ਉਹਦੇ ਪ੍ਰੋਗਰਾਮ, ਜਿਹੜੀ ਜਿਹੜੀ ਸਮਰੱਥਾ ਉਹਨਾਂ ਦੀ, ਜਿਹੜੀ ਜਿਹੜੀ ਸਟੇਟ ਜਿੰਨੀ ਜਿੰਨੀ ਹੈਗੀ ਆ, ਉਹ ਹਿਸਾਬ ਨਾਲ ਪ੍ਰੋਗਰਾਮ ਜਿਹੜੇ ਆ ਉਹ ਪੂਰੇ ਦੇਸ਼ 'ਚ ਹੋਣਗੇ।
ਮੇਰਾ ਨਾਮ ਬਚਿੱਤਰ ਸਿੰਘ ਹੈ ਜੀ। ਕਿਉਂਕਿ ਉਹਨਾਂ ਨੇ ਬਹੁਤ ਵੱਡਾ ਕਾਰਜ ਕੀਤਾ ਹੈ ਆਪਣੀ ਜਾਨ ਨਿਛਾਵਰ ਕਰਨ ਲਈ ਸਾਰੇ ਸਾਰੇ ਲੋਕਾਂ ਲਈ, ਇਹ ਕਿਸੇ ਇੱਕ ਧਰਮ ਲਈ ਜਾਂ ਇੱਕ ਜਾਤ ਲਈ ਨਹੀਂ, ਪੂਰੇ ਦੇਸ਼ ਲਈ ਉਹਨਾਂ ਨੇ ਆਪਣੀ ਜਾਨ ਦੀ ਕੁਰਬਾਨੀ ਦੇ ਕੁਰਬਾਨੀ ਦੇਣ ਦੇ ਤੱਕ ਚਲੇ ਗਏ। ਪੰਜ ਦਿਨ ਲਈ ਮਰਨ ਵਰਤ ਤੇ ਬੈਠੇ ਰਹੇ, ਪਰ ਮੋਰਚੇ ਨੇ ਫੈਸਲਾ ਕਰਕੇ ਉਹਨਾਂ ਨੂੰ ਉਠਾਇਆ। ਡੱਲੇਵਾਲ ਸਾਹਿਬ ਨੇ ਜਿੱਦ ਕਰਕੇ ਪਹਿਲਾਂ ਆਪਣਾ ਨੰਬਰ ਲਵਾਇਆ, ਫਿਰ ਉਸ ਤੋਂ ਬਾਅਦ ਫਿਰ ਮਰਨ ਵਰਤ ਤੇ ਡੱਲੇਵਾਲ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਮਰਨ ਵਰਤ ਤੇ ਪ੍ਰਧਾਨ ਸਾਹਿਬ ਫਿਰ ਉਸੇ ਤਰ੍ਹਾਂ ਪੈਣਗੇ। ਇਸ ਕਰਕੇ ਇਹਨਾਂ ਨੇ ਇੰਨਾ ਵੱਡਾ ਕਾਰਜ ਕੀਤਾ ਤੇ ਉਹਨਾਂ ਨੂੰ ਪਿੰਡ ਵੱਲੋਂ ਸਨਮਾਨ ਕੀਤਾ ਗਿਆ ਅੱਜ। ਬਹੁਤ ਵਧੀਆ ਅਸਰ ਜਾਂਦਾ ਲੋਕਾਂ ਤੇ, ਲੋਕ ਨਾਲ ਜੁੜਦੇ ਨੇ ਵੱਡੀ ਗਿਣਤੀ 'ਚ।